ਦੋਸਤੋ, ਅੱਜ ਆਪ ਜੀ ਕੋਲ ਇੱਕ ਖਬਰ ਲੈ ਕੇ ਜਿਹੜੀ ਆਏ ਆ, ਉਹ ਬੜੀ ਹੀ ਇੱਕ ਸੋਚਣ ਵਾਲੀ ਗੱਲ ਹੈ ਕਿ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ, ਉਸ ਨੇ ਹੀ ਦੁਬਾਰਾ ਇੱਕ ਹੰਗਾਮੀ ਮੀਟਿੰਗ ਪਾਰਟੀ ਦੀ ਸੱਦ ਲਈ ਹੈ। ਉਹ ਪ੍ਰਧਾਨ ਕੋਈ ਹੋਰ ਨਹੀਂ, ਉਹ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ, ਸਾਬਕਾ ਪ੍ਰਧਾਨ ਜੋ ਸੁਖਬੀਰ ਸਿੰਘ ਬਾਦਲ ਹੀ ਨੇ। ਉਹਨਾਂ ਨੇ ਆਪਣੀ ਰਿਹਾਇਸ਼ ਤੇ ਹੀ ਇਹ ਮੀਟਿੰਗ ਸੱਦੀ ਹੈ। ਕਹਿੰਦੇ ਆ ਕਿ ਉਹਨਾਂ ਦੇ ਮੋਢੇ ਵਿੱਚ ਸੱਟ ਲੱਗੀ ਹੈ ਤੇ ਡਾਕਟਰਾਂ ਨੇ ਉਹਨਾਂ ਨੂੰ ਰੋਕਿਆ, ਜਿਸ ਕਰਕੇ ਉਹਨਾਂ ਨੇ ਆਪਣੇ ਕੋਠੀ ਦੇ ਵਿੱਚ ਹੀ ਇਹ ਮੀਟਿੰਗ ਸੱਦੀ ਹੈ। ਵਨ ਟੂ ਵਨ ਮੀਟਿੰਗ ਹੋਏਗੀ, ਜਿਵੇਂ ਕਿ ਪਹਿਲੇ ਹਾਈ ਕਮਾਂਡ ਦੀ, ਉਸ ਤੋਂ ਬਾਅਦ ਜਿਵੇਂ ਇਹਨਾਂ ਦੇ ਜ਼ਿਲ੍ਹਾ ਜ਼ਿਲ੍ਹਾ ਜਿਹੜੇ ਜਥੇਦਾਰ ਉਹਨਾਂ ਦੀ, ਫਿਰ ਉਸ ਤੋਂ ਬਾਅਦ ਵਰਕਰਾਂ ਦੀ, ਫਿਰ ਚੇਅਰਮੈਨਾਂ ਜੋ ਜੋ ਵੀ ਇਹਨਾਂ ਦੇ ਰਹਿ ਚੁੱਕੇ ਨੇ ਉਹਨਾਂ ਦੀ। ਇੱਦਾਂ ਹੀ ਵਨ ਟੂ ਵਨ ਇਹਨਾਂ ਦੀ ਮੀਟਿੰਗਾਂ ਚੱਲਣਗੀਆਂ, ਕਿਉਂਕਿ ਅੱਜ ਜਿਹੜੇ ਆ ਉਹ ਐਕਟਿਵ ਹੋ ਗਏ ਨੇ। ਅਤੇ ਸੂਤਰਾਂ ਅਨੁਸਾਰ ਇਹ ਵੀ ਆ ਰਿਹਾ ਕਿ ਮਜੀਠੀਆ, ਬਿਕਰਮ ਮਜੀਠੀਆ, ਜੋ ਕਿ ਸੁਖਬੀਰ ਸਿੰਘ ਬਾਦਲ ਦੇ ਸਾਲਾ ਹੀ ਨੇ, ਉਹਨਾਂ ਨੇ ਜਿੱਦਾਂ ਪਿੱਛੇ ਇਹਨਾਂ ਤੋਂ ਬਾਗੀ ਹੋ ਕੇ ਕਿਹਾ ਕਿ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਹੁਕਮਨਾਮੇ ਇਨ ਬਿਨ ਮੰਨਣੇ ਚਾਹੀਦੇ ਆ, ਜਿਸ ਕਰਕੇ ਉਸ ਤੋਂ ਬਾਅਦ ਸਿਆਸਤ ਵਿੱਚ ਬੜਾ ਵੱਡਾ ਭੂਚਾਲ ਆਇਆ ਸੀ ਤੇ ਅਸਤੀਫਿਆਂ ਦੀ ਹੋੜ ਲੱਗ ਗਈ ਸੀ ਤੇ ਯੂਥ ਅਕਾਲੀ ਦਲ ਦੇ ਅਸਤੀਫਿਆਂ ਦਾ ਢੇਰ ਲੱਗਣੇ ਸ਼ੁਰੂ ਹੋ ਗਏ ਸੀ ਤੇ ਕਈ ਜਗ੍ਹਾ ਤੇ ਸੁਖਬੀਰ ਸਿੰਘ ਬਾਦਲ ਵਲਟੋਹਾ ਦੇ, ਸੁਖਬੀਰ ਸਿੰਘ ਬਾਦਲ ਚੀਮੇ ਦੇ, ਸੁਖਬੀਰ ਸਿੰਘ ਬਾਦਲ ਦੇ ਨਾਲ ਹੋਰ ਕਈ ਲੀਡਰਾਂ ਦੇ ਜਿਹੜੇ ਪੁਤਲੇ ਵੀ ਸਾੜੇ ਗਏ ਸਨ। ਬੀਤੇ ਦਿਨੀ ਕੱਲ੍ਹ ਕੁਲਵੰਤ ਸਿੰਘ ਮੰਨਣ, ਜੋ ਕਿ ਚੀਫ ਸਕੱਤਰ ਨੇ ਐਸਜੀਪੀਸੀ ਦੇ, ਉੱਥੇ ਸਿੱਖ ਜਥੇਬੰਦੀਆਂ ਵੱਲੋਂ ਇੱਕ ਸ਼ਾਂਤੀਪੂਰਵਕ ਧਰਨਾ ਦੇ ਕੇ ਉਹਨਾਂ ਦੇ ਘਰ ਅੱਗੇ, ਉਸ ਦੇ ਵਿੱਚ ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਕਰ ਰਹੇ ਸਨ, ਜਦੋਂ ਸੂਤਰਾਂ ਮੁਤਾਬਕ ਕਿ ਉੱਥੇ ਉਹਨਾਂ ਦੇ ਜੋ ਕੁਲਵੰਤ ਸਿੰਘ ਮੰਨਣ ਨੇ ਆਪਣੀ ਕੋਠੀ ਵਿੱਚ ਬੰਦਿਆਂ ਦੀ ਕਾਫੀ ਭੀੜ ਇਕੱਠੀ ਕੀਤੀ ਸੀ ਤੇ ਉਹ ਡਾਂਗਾਂ ਲੈ ਕੇ ਬਾਹਰ ਆ ਗਏ ਤੇ ਜਦੋਂ ਉਹ ਪਾਠ ਕਰ ਰਹੇ ਸਨ ਤੇ ਉਸ ਵਿੱਚ ਵਿਘਨ ਵੀ ਪਾਇਆ ਤੇ ਅਰਦਾਸ ਦੇ ਵਿੱਚ ਵੀ ਵਿਘਨ ਪਾਇਆ। ਇਸ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਤੇ ਇਸ ਦੇ ਬਾਰੇ ਸਾਡੀ ਕੱਲ੍ਹ ਗੱਲਬਾਤ ਵੀ ਸਿੱਖ ਤਾਲਮੇਲ ਕਮੇਟੀ ਜਲੰਧਰ ਦੇ ਜਿਹੜੇ ਮੁਖੀ ਨੇ ਉਹ ਹਰਪਾਲ ਸਿੰਘ ਚੱਢਾ, ਉਹਨਾਂ ਨਾਲ ਵੀ ਹੋਈ ਸੀ, ਜੋ ਇਸੇ ਚੈਨਲ ਤੇ ਹੀ ਆਪ ਜੀ ਦੇ ਕੋਲ ਆਪ ਜੀ ਨੂੰ ਮਿਲ ਜਾਏਗੀ ਤੇ ਆਪ ਜੀ ਉਸ ਨੂੰ ਸੁਣ ਸਕਦੇ ਹੋ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਜਿੱਦਾਂ ਉਹ ਕਹਿ ਰਹੇ ਸਨ ਚਾਹੇ ਸੁਖਦੇਵ ਸਿੰਘ ਜੀ ਫਗਵਾੜਾ ਹੋਣ, ਚਾਹੇ ਹਰਪਾਲ ਸਿੰਘ ਜੀ ਚੱਢਾ ਹੋਣ, ਉਹਨਾਂ ਨੇ ਇੰਨਾ ਵੀ ਕਿਹਾ ਕਿ ਤੁਸੀਂ ਸਾਡੇ ਭਰਾ ਹੋ, ਅਸੀਂ ਤਾਂ ਸੁਮੱਤ ਤੁਹਾਨੂੰ ਗੁਰੂ ਸਾਹਿਬ ਬਖਸ਼ਣ, ਉਸ ਕਰਕੇ ਅਰਦਾਸ ਕਰਨ ਆਏ ਹਾਂ, ਪਰ ਅੱਗੋਂ ਤੁਸੀਂ ਜਿੱਦਾਂ ਇਹ ਤੁਹਾਡੇ ਚਹੇਤਿਆਂ ਦੀ ਭੀੜ ਭੀੜ ਲੱਗੀ ਹੋਈ ਹੈ, ਡੰਡੇ ਲੈ ਕੇ ਆਉਣ ਲੱਗੇ ਆ, ਕੋਈ ਗੱਲ ਨਹੀਂ, ਫਿਰ ਸਾਨੂੰ ਕੋਟਕਪੂਰਾ ਯਾਦ ਕਰਾਉਣ ਲੱਗੇ ਹੋ, ਕਰਾ ਲਓ ਜੋ ਕਰਨਾ, ਆਪਾਂ ਪਾਠ ਤੋਂ ਪਿੱਛੇ ਨਹੀਂ ਹਟਾਂਗੇ। ਇਹੋ ਜਿਹੀਆਂ ਗੱਲਾਂ ਤੋਂ ਬਾਅਦ ਹੁਣ ਦੇਖਣ ਵਾਲੀ ਗੱਲ ਹੈ ਕਿ ਅੱਜ ਕੀ ਗੱਲ ਹੋਈ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਮੀਟਿੰਗ ਸੱਦੀ। ਉਸ ਗੱਲ ਤੇ ਦੁਬਾਰਾ ਆਉਂਦੇ ਹਾਂ ਕਿ ਮਜੀਠੀਆ ਦੀ ਜੋ ਧਰਮ ਪਤਨੀ ਨੇ ਗਨੀਵ ਕੌਰ, ਜੋ ਕਿ ਮਜੀਠੇ ਤੋਂ ਐਮ ਐਲ ਏ ਨੇ, ਗਿਣੇ ਚੁਣੇ ਦਾ ਐਮ ਐਲ ਏ ਸੀ, ਇਹਨਾਂ ਦੇ ਤਿੰਨ ਐਮ ਐਲ ਏ ਸੀ ਸਾਰੇ, ਇੱਕ ਤਾਂ ਮਨਪ੍ਰੀਤ ਇਆਲੀ ਪਹਿਲੇ ਬਗਾਵਤ ਕਰ ਚੁੱਕੇ ਨੇ ਤੇ ਮਨਪ੍ਰੀਤ ਇਆਲੀ ਦੇ ਬਿਕਰਮ ਸਿੰਘ ਮਜੀਠੀਆ ਨਾਲ ਵੀ ਖਾਸੇ ਸੰਬੰਧ ਨੇੜਲੇ ਦੱਸੇ ਜਾਂਦੇ ਨੇ, ਜਿਸ ਨੂੰ ਉਹਨਾਂ ਨੇ ਕੱਲ੍ਹ ਇੱਕ ਚੈਨਲ ਤੇ ਵੀ ਕਿਹਾ ਕਿ ਸਾਡੇ ਤਾਂ ਭਰਾ ਵਾਂਗ ਯਾਰੀ ਵੀ ਹੈਗੀ ਹੈ। ਤੇ ਪਿਛਲੇ ਦਿਨੀ ਮਜੀਠੀਆ ਨੇ ਜਦੋਂ ਬਗਾਵਤ ਕੀਤੀ ਹੈ ਤੇ ਉਸ ਤੋਂ ਬਾਅਦ ਇਹ ਸੁਰਾਂ ਉੱਠਣ ਲੱਗ ਪਈਆਂ ਕਿ ਗਨੀਵ ਕੌਰ ਆਪਣੇ ਪਤੀ ਦੇ ਹੱਕ ਵਿੱਚ ਜਾ ਕੇ ਬਗਾਵਤ ਕਰ ਸਕਦੇ ਨੇ, ਕਿਉਂਕਿ ਉਹ ਉਸੇ ਪਰਿਵਾਰ ਦੇ ਮੁਖੀ ਦੀ ਵਹੁਟੀ ਨੇ ਤੇ ਇਸ ਕਰਕੇ ਉਹ ਉਹਨਾਂ ਦੇ ਨਾਮ ਤੇ ਹੀ ਜਿੱਤੇ ਨੇ, ਨਹੀਂ ਤੇ ਉਹ ਐਮ ਐਲ ਏ ਵੀ ਨਾ ਬਣਦੇ। ਤੇ ਉਹਨਾਂ ਦੇ ਕਰਕੇ ਜੇ ਬਾਕੀ ਲੀਡਰ ਜਾ ਸਕਦੇ ਨੇ ਤੇ ਐਮ ਐਲ ਏ ਜੋ ਗਨੀਵ ਕੌਰ ਮਜੀਠਾ ਤੋਂ ਜਿੱਤੇ ਸਨ ਅਕਾਲੀ ਦਲ ਦੇ, ਉਹ ਝਟਕਾ ਜਲਦੀ ਹੀ ਲੱਗ ਸਕਦਾ ਹੈ, ਜਿਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਇਹ ਮੀਟਿੰਗ ਸੱਦਣੀ ਪੈ ਗਈ ਹੈ ਤੇ ਸੁਖਬੀਰ ਸਿੰਘ ਬਾਦਲ ਨੂੰ ਸੋਚਣਾ ਪੈ ਗਿਆ ਹੈ। ਪਰ ਗੱਲ ਇੱਥੇ ਫਿਰ ਆ ਕੇ ਮੁੱਕੇਗੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਫਸੀਲ ਤੋਂ ਹੁਕਮਨਾਮੇ ਹੋਏ ਸਨ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਜਾਵੇ ਤੇ ਬਾਕੀ ਦੇ ਆਗੂ ਅਸਤੀਫੇ ਦੇਣ, ਪਰ ਇਹ ਆਗੂ ਨੇ ਅਸਤੀਫਾ ਦੇ ਕੇ ਵੀ ਜਿਹੜੀ ਭਰਤੀ ਤੇ ਲਗਾਮ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਲਗਾਈ ਸੀ, ਜਿਨ੍ਹਾਂ ਦਾ ਹਰਜਾਨਾ ਉਹਨਾਂ ਨੂੰ ਭੁਗਤਣਾ ਪਿਆ ਪਿਛਲੇ ਦਿਨੀ ਜਦੋਂ ਉਹਨਾਂ ਨੂੰ ਜਥੇਦਾਰੀ ਤੋਂ ਮੁਕਤ ਕਰ ਦਿੱਤਾ ਗਿਆ ਕੋਰ ਕਮੇਟੀ ਵੱਲੋਂ, ਅੰਤਰਿਮ ਕਮੇਟੀ ਵੱਲੋਂ। ਹੁਣ ਦੇਖਣਾ ਹੋਏਗਾ ਕਿ ਉਹੀ ਜਥੇਦਾਰਾਂ ਵੱਲੋਂ ਉਹੀ ਫਸੀਲ, ਜਥੇਦਾਰ ਇੱਕ ਬੰਦਾ ਹੋ ਸਕਦਾ ਹੈ, ਜਥੇਦਾਰ ਇੱਕ ਆਮ ਵਿਸ਼ੇਸ਼ ਵਿਅਕਤੀ ਹੋ ਸਕਦਾ, ਪਰ ਜਿਹੜਾ ਉਹ ਤਖਤ ਹੈ ਉਹ ਤਖਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਹੈ। ਇਹ ਹਰੇਕ ਲੀਡਰ ਦੇ ਮੂੰਹ ਤੇ ਆ ਕਿ ਜਿਹੜਾ ਵੀ ਉਸ ਨਾਲ ਟਕਰਾਇਆ ਏ ਉਸ ਨੇ ਫਿਰ ਕਦੇ ਜ਼ਿੰਦਗੀ ਵਿੱਚ ਸੁੱਖ ਨਹੀਂ ਪਾਇਆ। ਸੋ ਦੇਖਣਾ ਹੋਏਗਾ ਕਿ ਅੱਜ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਕੀ ਏਜੰਡਾ ਲੈ ਕੇ ਆਉਂਦੇ ਆ। ਆਫਟਰ ਆਲ ਕੀ ਇਹਨਾਂ ਨੂੰ ਮਜਬੂਰੀ ਪੈ ਗਈ ਸੀ ਜੋ ਇਹਨਾਂ ਦੇ ਬਾਂਹ ਤੇ ਸੱਟ ਲੱਗੇ ਹੋਣ ਦੇ ਬਾਵਜੂਦ ਵੀ ਇਹ ਅੱਜ ਮੀਟਿੰਗਾਂ ਕਰ ਰਹੇ ਆ? ਇਹਨਾਂ ਨੂੰ ਕੀ ਇੱਦਾਂ ਦੀ ਭੰਬੜ ਭੂਸੀ ਪੈ ਗਈ? ਕਿਉਂਕਿ ਉਧਰ ਅਠਾਰਾਂ ਤਰੀਕ ਲਾਗੇ ਆ ਰਹੀ ਹੈ, ਜਦੋਂ ਬਾਗੀ ਸੁਰਾਂ ਦੇ ਵਿੱਚ ਜੋ ਸੀਗੇ, ਜਿਨ੍ਹਾਂ ਨੂੰ ਫਸੀਲ ਤੋਂ ਬਾਅਦ ਚੋਂ ਭਰਤੀ ਕਮੇਟੀ ਵਿੱਚ ਪਾਇਆ ਗਿਆ ਸੀ, ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਇਆਲੀ ਹੁਣੀ, ਉਹਨਾਂ ਵੱਲੋਂ ਜੋ ਪੰਜ ਮੈਂਬਰੀ ਕਮੇਟੀ ਜਿਸ ਨੂੰ ਅਕਾਲ ਤਖਤ ਸਾਹਿਬ ਤੋਂ ਗਿਆਨੀ ਰਘਬੀਰ ਸਿੰਘ ਜੀ ਮਾਨਤਾ ਦੇ ਚੁੱਕੇ ਨੇ ਤੇ ਪੰਜ ਸਿੱਖ ਸਾਹਿਬਾਨ ਦੀ ਹਾਜ਼ਰੀ ਵਿੱਚ ਫਸੀਲ ਤੋਂ ਹੁਕਮ ਹੋਇਆ ਸੀ ਸੱਤ ਮੈਂਬਰੀ ਕਮੇਟੀ ਦਾ, ਜਿਨ੍ਹਾਂ ਵਿੱਚੋਂ ਦੋ ਮੈਂਬਰ ਬੈਕ ਮਾਰ ਗਏ ਸਨ। ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਪ੍ਰਧਾਨ ਦੇ ਅਹੁਦੇ ਤੋਂ ਵੀ ਅਸਤੀਫਾ ਦੇ ਗਏ ਸਨ ਤੇ ਉਹਨਾਂ ਨੇ ਸਿੰਘ ਸਾਹਿਬ ਨੂੰ ਇਹ ਵੀ ਕਿਹਾ ਸੀ ਕਿ ਮੈਨੂੰ ਇਸ ਕਮੇਟੀ ਤੋਂ ਫਾਰਗ ਕਰੋ। ਨਾਲ ਕਿਰਪਾਲ ਸਿੰਘ ਬਡੂੰਗਰ ਵੀ ਚਲੇ ਗਏ ਸਨ, ਪਰ ਪੰਜ ਮੈਂਬਰ ਹਾਲੇ ਵੀ ਮੌਜੂਦ ਹਨ ਜਿਹੜੇ ਕਿ ਜਿਉਂ ਦੇ ਤਿਉਂ ਅੜੇ ਹਨ। ਉਹ ਕਹਿੰਦੇ ਹਨ ਕਿ ਅਸੀਂ ਇਨ ਬਿਨ ਲਾਗੂ ਜਦ ਤੱਕ ਹੁਕਮਨਾਮੇ ਨਹੀਂ ਹੁੰਦੇ, ਅਸੀਂ ਉਵੇਂ ਦੇ ਉਵੇਂ ਅੜੇ ਰਵਾਂਗੇ ਤੇ ਅਸੀਂ ਜਿਹੜੀ ਭਰਤੀ ਹੈ ਉਹ ਭਰਤੀ ਅਠਾਰਾਂ ਤਰੀਕ ਨੂੰ ਕਰਾਂਗੇ। ਇੱਧਰ ਸਤਾਰਾਂ ਤਰੀਕ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਵੀ ਮੀਟਿੰਗ ਸੱਦੀ ਹੋਈ ਹੈ। ਹੁਣ ਦੇਖਣਾ ਹੋਏਗਾ ਕਿ ਸਤਾਰਾਂ ਤਰੀਕ ਨੂੰ ਅੰਤਰਿਮ ਕਮੇਟੀ ਤੋਂ ਪਹਿਲੇ ਆਖਰ ਕੀ ਲੋੜ ਪੈ ਗਈ ਜਿਹੜੀ ਤਿੰਨ ਚਾਰ ਦਿਨ ਪਹਿਲੇ ਇਹ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਘਰ ਜੋ ਇਹ ਮੀਟਿੰਗ ਸੱਦਣੀ ਪਈ। ਇਸ ਦੇ ਵਿੱਚ ਅੱਜ ਇਹ ਸੁਖਬੀਰ ਸਿੰਘ ਬਾਦਲ ਕੀ ਕਰਦੇ ਨੇ, ਕੀ ਏਜੰਡਾ ਲੈ ਕੇ ਆਉਂਦੇ ਨੇ, ਕੀ ਗੱਲਾਂ ਬਾਤਾਂ ਹੁੰਦੀਆਂ ਨੇ, ਇਹ ਆਪ ਦੇ ਸਾਹਮਣੇ ਲੈ ਕੇ ਆਵਾਂਗੇ।